ਜਨਨ ਨਾਨਕ ਅਪੜ ਨਾ ਸਾਖੈ ਕੋਈ ਪਹਿਰੋਂ ਮਹੱਲਾ ਪੰਜਵਾਂ ਤਉ ਕੜੀਐ ਜੇ ਹੋਵੈ ਬਾਹਰ ਤਉ ਕੜੀਐ ਜੇ ਵਿਸਰੈ ਨਾਰਹਰ ਤਉ ਕੜੀਐ ਜੇ ਦੂਜਾ ਭਾਇ ਕਿਆ ਕੜੀਐ ਜਾ ਰਹਿਆ ਸਮਾਈ ਮਾਇਆ ਮੋਹੀ ਕੜੀ ਕੜ ਪਚਿਆ ਬਿਨ ਨਾਮੈ ਭ੍ਰਮ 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 ਖੱਪਿਆ ਰਹਾਉ ਤਉ ਕੜੀਐ ਜੇ ਦੂਜਾ ਕਰਤਾ ਤਉ ਕੜੀਐ ਜੇ ਅਨਿਆਏ ਕੋ ਮਰਤਾ ਤਉ ਕੜੀਐ ਜੇ ਕਿਸ ਜਾਣੈ ਨਾਹੀ ਕਿਆ ਕੜੀਐ ਜਾਂ ਭਰਪੂਰ ਸਮਾਹੀ ਤਉ ਕੜੀਐ ਜੇ ਕਿਸ ਹੋਏ ਢੀਹਾਨੈ ਤਉ ਕੜੀਐ ਜੇ ਪੂਲ ਰਿਝਾਨੈ ਗੁਰ ਕਹਿਆ ਜੋ ਹੋਏ ਸਭ ਪ੍ਰਭ ਤੇ ਤਬ ਕਾੜਾ ਛੋੜ ਅਚਿੰਤ ਹਮ ਸੋਤੇ ਪ੍ਰਭ ਤੂੰ ਹੈ ਠਾਕੁਰ ਸਭ ਕੋ ਤੇਰਾ ਜਿਉ ਭਾਵੈ ਤਿਉ ਕਰਹਿ ਨਿਵੇਰਾ ਦੁਤੀਆ ਨਾਸਤ ਇਕ ਰਹਿ ਆਸਮਾਏ ਰਾਖੋ ਪੈਜ ਨਾਨਕ ਸਰਣਾਈ ਪੈਰੂ ਮਹੱਲਾ ਪੰਜਵਾਂ ਬਿਨ ਬਾਜੀ ਕੈਸੋ ਨਿਰਤਕਾਰੀ ਬਿਨ ਕੰਠੈ ਕੈਸੇ ਗਾਵਨ ਹਾਰੀ ਜੀਲ ਬਿਨਾ ਕੈਸੇ ਵੱਜੈ ਰਬਾਬ ਨਾਮ ਬਿਨਾ ਬਿਰਤੇ ਸਭ ਕਾਜ ਨਾਮ ਬਿਨਾ ਕਹੋ ਕੋ ਤਰਿਆ ਬਿਨ ਸਤ ਗੁਰ ਕੈਸੇ ਪਾਰ ਪਰਿਆ ਰਹਾਉ ਬਿਨ ਜੇਵਾ ਕਹਾ ਕੋ ਬਖਤਾ ਬਿਨ ਸਰਮਨਾ ਕਹਾ ਕੋ ਸੁਨਤਾ ਬਿਨ ਨੇਤਰਾ ਕਹਾ ਕੋ ਪੇਖੈ ਨਾਮ ਬਿਨਾ ਨਰ ਕਹੀਂ ਨ ਲੇਖੈ ਬਿਨ ਵਿਦਿਆ ਕਹਾ ਕੋਈ ਪੰਡਤ ਬਿਨ ਅਮਰੈ ਕੈਸੇ ਰਾਜਮੰਡਤ ਬਿਨ ਬੂਜੇ ਕਹਾ ਮਨ ਠਹਿਰਾਨਾ ਨਾਮ ਬਿਨਾ ਸਭ ਜਗ ਬੋਹਰਾਨਾ ਬਿਨ ਬੈਰਾਗ ਕਹਾ ਬੈਰਾਗੀ ਬਿਨ ਹਉ ਤਿਆਗ ਕਹਾ ਕੋ ਤਿਆਗੀ ਬਿਨ ਬਸ ਪੰਚ ਕਹਾ ਮਨ ਚੂਰੇ ਨਾਮ ਬਿਨਾ ਸਦ ਸਦ ਹੀ ਚੂਰੇ ਬਿਨ ਗੁਰ ਦੀਖਿਆ ਕੈਸੇ ਗਿਆਨ ਬਿਨ ਪੇਖੇ ਕਹੋ ਕੈਸੋ ਧਿਆਨ ਬਿਨ ਭੈ ਕਥਨੀ ਸਰਬ ਬੇਕਾਰ ਕਹੋ ਨਾਨਕ ਦਰਕਾਰ ਵਿਚਾਰ ਪੈਰੋ ਮਹੱਲਾ ਪੰਜਵਾਂ ਹਮ ਮੈ ਰੋਗ ਮਨੁਖ ਕੋ ਦੀਨਾ ਕਾਮ ਰੋਗ ਮੈਗਲ ਬਸ ਕੀਨਾ ਦਿਸਤ ਰੋਗ ਪਚ ਮੋਏ ਪਤੰਗਾ ਨਾਦ ਰੋਗ ਖਪ ਗਏ ਕੁਰੰਗਾ ਜੋ ਜੋ ਦੀਸੈ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਗੁਰ ਜੋਗੀ ਰਹਾਉ ਜਿਹਵਾ ਰੋਗ ਮੀਨ ਗਰਸਿਆਨੂ ਬਾਸਨ ਰੋਗ ਭਵਰ ਬਿਨਸਾਨੂ ਹੀਤ ਰੋਗ ਕਾ ਸਗਲ ਸੰਸਾਰਾ ਤ੍ਰੇ ਬਿਧ ਰੋਗ ਮਹਿ ਬਦੇ ਬਿਕਾਰਾ ਰੋਗੇ ਮਰਤਾ ਰੋਗੇ ਜਨਮੈ ਰੋਗੇ ਫਿਰ ਫਿਰ ਜੋਨੀ ਪਰਮੈ ਰੋਗ ਬੰਧ ਰਹਿਣ ਰਤੀ ਨਾ ਪਾਵੈ ਬਿਨ ਸਤਿਗੁਰ ਰੋਗ ਕਤਹਿ ਨਾ ਜਾਵੈ ਪਾਰ ਬ੍ਰਹਮ ਜਿਸ ਕੀਨੀ ਦਇਆ ਬਾਹਾਂ ਪਕੜ ਰੋਗਹੁ ਕੱਢ ਲਿਆ ਟੂਟੇ ਬੰਧਨ ਸਾਧ ਸੰਗ ਪਾਇਆ ਕਹੋ ਨਾਨਕ ਗੁਰ ਰੋਗ ਮਟਾਇਆ ਪੈਰੂ ਮਹੱਲਾ ਪੰਜਵਾਂ ਚੀਤ ਆਵੇ ਤਾਂ ਮਹਾ ਆਨੰਦ ਚੀਤ ਆਵੇ ਤਾਂ ਸਭ ਦੁੱਖ ਭੰਜ ਚੀਤ ਆਵੇ ਤਾਂ ਸ਼ਰਦਾ ਪੂਰੀ ਚੀਤ ਆਵੇ ਤਾਂ ਕਬਹਿ ਨਾ ਝੂਰੀ ਅੰਤਰ ਰਾਮ ਰਾਏ ਪ੍ਰਗਟੇ ਆਏ ਗੁਰਪੂਰੈ ਦਿਓ ਰੰਗ ਲਾਏ ਰਹਾਉ ਚੀਤ ਆਵੇ ਤਾਂ ਸਰਬ ਕੋ ਰਾਜਾ ਚੀਤ ਆਵੇ ਤਾਂ ਪੂਰੇ ਕਾਜਾ ਚੀਤ ਆਵੇ ਤਾਂ ਰੰਗ ਗੁਲਾਲ ਚੀਤ ਆਵੇ ਤਾਂ ਸਦਾ ਨਿਹਾਲ ਚੀਤ ਆਵੇ ਤਾਂ ਸਦ ਧਨਵੰਤਾ ਚੀਤ ਆਵੇ ਤਾਂ ਸਦ ਨਿਪਰੰਤਾ ਚੀਤ ਆਵੇ ਤਾਂ ਸਭ ਰੰਗ ਮਾਣੀ ਚੀਤ ਆਵੇ ਤਾਂ ਚੂਕੀ ਕਾਣੀ ਚੀਤ ਆਵੇ ਤਾਂ ਸਹਜ ਘਰ ਪਾਇਆ ਚੀਤ ਆਵੇ ਤਾਂ ਸੁੰਨ ਸਮਾਇਆ ਚੀਤ ਆਵੇ ਸਦ ਕੀਰਤਨ ਕਰਤਾ ਮਨ ਮਾਨਿਆ ਨਾਨਕ ਭਗਵੰਤਾ ਪੈਰੋਂ ਮਹੱਲਾ ਪੰਜਵਾਂ ਬਾਪ ਹਮਾਰਾ ਸਦ ਚਰਨ ਜੀਵੀ ਭਾਈ ਹਮਾਰੇ ਸਦ ਹੀ ਜੀਵੀ ਮੀਤ ਹਮਾਰੇ ਸਦਾ ਅਬਨਾਸੀ ਕੁਤੰਬ ਹਮਾਰਾ ਨਿਗ ਘਰ ਵਾਸੀ ਹਮ ਸੁਖ ਪਾਇਆ ਤਾਂ ਸਬੈ ਸੁਹੇਲੇ ਗੁਰ ਪੂਰੈ ਪਿਤਾ ਸੰਗ ਮੇਲੇ ਰਹਾਉ ਮੰਦਰ ਮੇਰੇ ਸਭ ਤੇ ਉੱਚੇ ਦੇਸ਼ ਮੇਰੇ ਬੇਅੰਤਿ ਅਪੂਛੇ ਰਾਜ ਹਮਾਰਾ ਸਦਹੀ ਨਿਚਲ ਮਾਲ ਹਮਾਰਾ ਅਖੂਟ ਅਬੇਚਲ ਸੋਭਾ ਮੇਰੀ ਸਭ ਜੋਗੇ ਅੰਤਰ ਬਾਜ ਹਮਾਰੀ ਥਾਨ ਤਨੰਤਰ ਕੀਰਤ ਹਮਰੀ ਘਰ ਘਰ ਹੋਈ ਭਗਤ ਹਮਾਰੀ ਸਭਨੀ ਲੋਈ ਪਿਤਾ ਹਮਾਰੇ ਪ੍ਰਗਟੇ ਮਾਜ ਪਿਤਾ ਪੁੱਤਰ ਰਲ ਕੀਨੀ ਸਾਂਝ ਕਹੋ ਨਾਨਕ ਜੋ ਪਿਤਾ ਪਤਿਨੇ ਪਿਤਾ ਪੂਤ ਏਕੈ ਰੰਗ ਲੀਨੇ ਪੈਰੋ ਮਹੱਲਾ ਪੰਜਵਾ ਨਰਵੈਰ ਪੁਰਖ ਸਤਗੁਰ ਪ੍ਰਵਦਾਤੇ ਹਮ ਅਪਰਾਧੀ ਤੁਮ ਬਖਸ਼ਾਤੇ ਜਿਸ ਪਾਪੀ ਕੋ ਮਿਲੈ ਨਾ ਢੋਈ ਸ਼ਰਨ ਆਵੈ ਤਾਂ ਨਿਰਮਲ ਹੋਈ ਸੁਖ ਪਾਇਆ ਸਤਗੁਰੁ ਮਨਾਏ ਸਭ ਫਲ ਪਾਏ ਗੁਰੂ ਧਾਇ ਰਹਾਉ ਪਾਰ ਬ੍ਰਹਮ ਸਤਗੁਰ ਆਦੇਸ ਮਨ ਤਨ ਤੇਰਾ ਸਭ ਤੇਰਾ ਦੇਸ ਚੂਕਾ ਪਰਦਾ ਤਾਂ ਨਦਨੀ ਆਇਆ ਖਸਮ ਤੂੰ ਹੈ ਸਭਨਾ ਕੇ ਰਾਇਆ ਤਿਸ ਭਾਣਾ ਸੂਕੇ ਕਾਸ਼ਟ ਹਰਿਆ ਤਿਸ ਭਾਣਾ ਤਾਂ ਥਲ ਸਿਰ ਸਰਿਆ ਤਿਸ ਭਾਣਾ ਤਾਂ ਸਭ ਫਲ ਪਾਏ ਚਿੰਤ ਗਈ ਲਗ ਸਤਗੁਰ ਪਾਏ ਹਰਾਮ ਖੋਰ ਨਿਰਗੁਣ ਕਉ ਟੂਠਾ ਮਨ ਤਨ ਸੀ ਤਲ ਮਨ ਅੰਮ੍ਰਿਤ ਗੂਠਾ ਪਾਰ ਬ੍ਰਹਮ ਗੁਰ ਭਏ ਦਿਆਲਾ ਨਾਨਕ ਦਾਸ ਦੇਖ ਭਏ ਨਿਹਾਲਾ ਪੈਰੋ ਮਹੱਲਾ ਪੰਜਵਾਂ ਸਤਿਗੁਰ ਮੇਰਾ ਬੇਮੁਹਤਾਜ ਸਤਿਗੁਰ ਮੇਰੇ ਸੱਚਾ ਸਾਜ ਸਤਿਗੁਰ ਮੇਰਾ ਸਭ ਸਿਕਾ ਦਾਤਾ ਸਤਿਗੁਰ ਮੇਰਾ ਪੁਰਖ ਬਧਾਤਾ ਗੁਰ ਜੈਸਾ ਨਹੀਂ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸੇਵ ਰਹਾਉ ਸਤਗੁਰ ਮੇਰਾ ਸਰਬ ਪ੍ਰਤਪਾਲੈ ਸਤਗੁਰ ਮੇਰਾ ਮਾਰਜੀਵਾਲੈ ਸਤਗੁਰ ਮੇਰੇ ਕੀ ਵਡਿਆਈ ਪ੍ਰਗਟ ਪਈ ਹੈ ਸਬਨੀ ਥਾਈ ਸਤਗੁਰ ਮੇਰਾ ਤਾਨ ਨਿਤਾਨ ਸਤਗੁਰ ਮੇਰਾ ਕਰ ਦੀ ਮਾਨ ਸਤਗੁਰ ਕਹਿ ਹਉ ਸਦ ਬਲ ਜਾਇ ਪ੍ਰਗਟ ਮਾਰਗ ਜਿਨ ਕਰ ਦਿਖਲਾਇਆ ਜਿਨ ਗੁਰ ਸੇਵਿਆ ਤਿਸ ਭਉ ਨਾ ਬਿਆਪੈ ਜਿਨ ਗੁਰ ਸੇਵਿਆ ਤਿਸ ਦੁਖ ਨਾ ਸੰਤਾਪੈ ਨਾਨਕ ਸੋਦੇ ਸਿਮਰਤਿ ਭੇਦ ਪਾਰ ਬ੍ਰਹਮ ਗੁਰ ਨਾਹੀ ਭੇਦ ਭੈਰੂ ਮਹੱਲਾ ਪੰਜਵਾਂ ਨਾਮ ਲੈਤ ਮਨ ਪ੍ਰਗਟ ਭਇਆ ਨਾਮ ਲੈਤ ਪਾਪ ਤਨ ਤੇ ਗਿਆ ਨਾਮ ਲੈਤ ਸਗਲ ਪੁਰ ਬਾਇਆ ਨਾਮ ਲੈਤ ਅਤ ਸੱਠ ਮਜਨਾਇ ਤੀਰਤ ਹਮਰਾ ਹਰ ਕੋ ਨਾਮ ਗੁਰ ਉਪਦੇਸਿਆ ਤਤ ਗਿਆਨ ਰਹਾਉ ਨਾਮ ਲੈਤ ਦੁਖ ਦੂਰ ਪਰਾਨਾ ਨਾਮ ਲੈਤ ਅਤ ਮੂੜ ਸੋ ਗਿਆਨਾ ਨਾਮ ਲੈਤ ਪ੍ਰਗਟ ਉਜਿਆਰਾ ਨਾਮ ਲੈਤ ਛੁੱਟੇ ਜੰਜਾਰਾ ਨਾਮ ਲੈਤ ਜਮ ਨੇੜ ਨਾ ਆਵੇ ਨਾਮ ਲੈਤ ਦਰਗਾਹ ਸੁਖ ਪਾਵੇ ਨਾਮ ਲੈਤ ਪ੍ਰਭ ਕਹਿ ਸਵਾਸ ਨਾਮ ਹਮਾਰੀ ਸਾਚੀ ਰਾਸ ਗੁਰ ਉਪਦੇਸ ਕਹਿਓ ਇਹੋ ਸਾਰ ਹਰ ਕੀਰਤ ਮਨ ਨਾਮ ਆਧਾਰ ਨਾਨਕ ਉਧਰ ਹੀ ਨਾਮ ਪੁਨਹ ਚਾਰ ਅਵਰ ਕਰਮ ਲੋਕ ਕਹ ਪਤੇਯਾਰ ਪੈਰੂ ਮਹੱਲਾ ਪੰਜਵਾਂ ਨਮਸ਼ਕਾਰ ਤਾ ਕੋ ਲਖ ਬਾਰ ਇਹੋ ਮਨ ਦੀ ਜੈ ਤਾ ਕੋ ਾਰ ਸਿਮਰਨ ਤਾ ਕੈ ਮਿਟਹਿ ਸੰਤਾਪ ਹੋਏ ਆਨੰਦ ਦਾ ਵਿਆਪ ਪਹਿ ਤਾਪ ਐਸੋ ਹੀਰਾ ਨਿਰਮਲ ਨਾਮ ਜਾਸ ਜਪਤ ਪੂਰਨ ਸਭ ਕਾਮ ਰਹਾਉ ਜਾਂ ਕੀ ਦ੍ਰਿਸ਼ਟ ਦੁਖ ਡੇਰਾ ਟਹਿ ਅਮਰਤ ਨਾਮ ਸੀਤਲ ਮਨ ਗਹਿ ਅਨਕ ਭਗਤ ਜਾਕੇ ਚਰਨ ਪੂਜਾਰੀ ਸਗਲ ਮਨੋਰਥ ਪੂਰਨ ਹਾਰੀ ਖਿਨ ਮਾ ਊਨੇ ਸੁ ਭਰ ਭਰਿਆ ਖਿਨ ਮਹ ਸੂਕੇ ਕੀਨੇ ਹਰਿਆ ਖਿਨ ਮਹਿਨਤਾਵੇਂ ਕੋ ਦੀਨੋ ਥਾਨ ਖਿਨ ਮਹਿਨ ਮਾਣੇ ਕੋ ਦੀਨੋ ਮਾਨ ਸਭ ਮਹਿ ਇਕ ਰਹਿਆ ਪਰਪੂਰਾ ਸੋ ਜਾਪੈ ਜਿਸ ਸਤਗੁਰ ਪੂਰਾ ਹਰ ਕੀਰਤਨ ਤਾ ਕੋ ਆਧਾਰ ਕਹ ਨਾਨਕ ਜਿਸ ਆਪ ਦਿਆਰ ਪੈਰੋ ਮਹੱਲਾ ਪੰਜਵਾਂ ਮੋਹੇ ਦੁਹਾਗਨੇ ਆਪ ਸ਼ਿੰਗਾਰੀ ਰੂਪ ਰੰਗ ਦੇ ਨਾਮ ਸਵਾਰੀ ਮਿਟਿਓ ਦੁਖ ਅਰ ਸਗਲ ਸੰਤਾਪ ਗੁਰ ਹੋਏ ਮੇਰੇ ਮਾਈ ਬਾਪ ਸਖੀ ਸਹੇਰੀ ਮੇਰਾ ਗਰਸਤ ਆਨੰਦ ਕਰਿ ਕਿਰਪਾ ਭੇਟੇ ਮੋਹਿ ਕੰਤ ਰਹਾਉ ਤਪਤ 부ਜੀ ਪੂਰਨ ਸਭ ਆਸਾ ਮਿਟੇ ਅੰਧੇਰ ਭਏ ਪਰਗਾਸਾ ਅਨਹਦ ਸ਼ਬਦ ਅਚਰਜ ਬਿਸਮਾਦ ਗੁਰ ਪੂਰਾ ਪੂਰਾ ਪ੍ਰਸਾਦ ਜਾ ਕੋ ਪ੍ਰਗਟ ਭਏ ਗੋਪਾਲ ਤਾਂ ਕੈ ਦਰਸ਼ਨ ਸਦਾ ਨਿਹਾਲ ਸਰਬ ਗੁਣਾ ਤਾਂ ਕੈ ਬਹੁਤ ਨਿਧਾਨ ਜਾਂ ਕੋ ਸਤਿਗੁਰ ਦੀਓ ਨਾਮ ਜਾਂ ਕੋ ਭੇਟਿਓ ਠਾਕੁਰ ਆਪਣਾ ਮਨ ਤਨ ਸੀਤਲ ਹਰ ਹਰ ਜਪਣਾ ਕਹੋ ਨਾਨਕ ਜੋ ਜਨ ਪ੍ਰਭ ਭਾਏ ਤਾਂ ਕੀ ਰੇਨ ਬਿਰਲਾ ਕੋ ਪਾਏ ਪੈਰੋ ਮਹੱਲਾ ਪੰਜਵਾਂ ਚਿਤਵਤ ਪਾਪ ਨ ਆਲ ਕੇ ਆਵੇ ਬੇਸਵਾ ਭਜਤ ਕਿਸ ਨੇ ਹੈ ਸ਼ਰਮ ਆਵੇ ਸਾਰੋ ਦਿਨ ਸਮਝੂਰੀ ਕਰੇ ਹਰ ਸਿਮਰਨ ਕੀ ਵੇਲਾ ਬੱਜਰ ਸਿਰ ਪਰੈ ਮਾਇਆ ਲਗ ਭੂਲੋ ਸੰਸਾਰ ਆਪ ਭਲਾਇਆ ਭਲਾਵਣ ਹਰੈ ਰਾਜ ਰਹਿਆ ਬਿਰਥਾ ਬਿਵਹਾਰ ਰਹਾਉ ਪੀਖਤ ਮਾਇਆ ਰੰਗ ਬਿਹਾਈ ਗਰਬੜ ਕਰੇ ਕੌਡੀ ਰੰਗ ਲਾਏ ਅੰਧ ਬਿਵਹਾਰ ਬੰਦ ਮਨ ਧਾਵੈ ਕਰਨ ਹਾਰ ਨਾ ਜੀ ਮਹਿ ਆਵੇ ਕਰਤ ਕਰਤ ਏਵਹੀ ਦੁਖ ਪਾਇਆ ਪੂਰਨ ਹੋਤ ਨਾ ਕਾਰਜ ਮਾਇਆ ਕਾਮ ਕ੍ਰੋਧ ਲੋਭ ਮਨ ਲੀਨਾ ਤੜਫ ਮੂਆ ਜਿਉਂ ਜਲ ਬਿਨ ਮੀਨਾ ਜਿਸਕੇ ਰਾਖੇ ਹੋਏ ਹਰਿ ਆਪ ਹਰ ਹਰ ਨਾਮ ਸਦਾ ਜਪ ਜਾਪ ਸਾਧ ਸੰਗ ਹਰ ਕੇ ਗੁਣ ਗਾਇਆ ਨਾਨਕ ਸਤ ਗੁਰ ਪੂਰਾ ਪਾਇਆ ਪੈਰੋਂ ਮਹੱਲਾ ਪੰਜਵਾਂ ਆਪਣੀ ਦਇਆ ਕਰੇ ਸੋ ਪਾਏ ਹਰ ਕਾ ਨਾਮ ਮਨ ਵਸਾਏ ਸਾਚ ਸ਼ਬਦ ਹਿਰਦੇ ਮਨ ਮਾਹੇ ਜਨਮ ਜਨਮ ਕੇ ਕਿਲ ਵਿਖ ਜਾਏ RAM ਨਾਮ ਜੀ ਕੋ ਆਧਾਰ ਗੁਰ ਪ੍ਰਸਾਦ ਜਪੋ ਨਿਤ ਭਾਈ ਤਾਰ ਲਏ ਸਾਗਰ ਸੰਸਾਰ ਰਹਾਉ ਜਿਨ ਕੋ ਲਿਖਿਆ ਹਰ ਇਹੋ ਨਿਧਾਨ ਸੇ ਜਨ ਦਰਗਾਹ ਪਾਵਹਿ ਮਾਨ ਸੂਖ ਸਹਿਜ ਅਨੰਦ ਗੁਣ ਗਾਓ ਆਗੈ ਮਿਲੈ ਨਥਾ ਵੀ ਥਾਉ ਜੁਗਾ ਜਗੰਤਰ ਇਹੋ ਤਤ ਸਾਰ ਹਰ ਸਿਮਰਨ ਸਾਚਾ ਵਿਚਾਰ ਜਿਸ ਲੜ ਲਾਇ ਲੈ ਸੋ ਲਾਗੈ ਜਨਮ ਜਨਮ ਕਾ ਸੋਇਆ ਜਾਗੈ ਤੇਰੇ ਭਗਤ ਭਗਤਨ ਕਾ ਆਪ ਆਪਣੀ ਮੈਂ ਮਾਇਆ ਪੀ ਜਾਪ ਜੀ ਜੰਤ ਸਭ ਤੇਰਾ ਹਾਕ ਨਾਨਕ ਕੇ ਪ੍ਰਭ ਸਦ ਹੀ ਸਾਥ ਪੈਰੋਂ ਮਹੱਲਾ ਪੰਜਵਾਂ ਨਾਮ ਹਮਾਰੈ ਅੰਤਰ ਜਾਮੀ ਨਾਮ ਹਮਾਰੈ ਆਵੈ ਕਾਮੀ ਰੋਮ ਰੋਮ ਰਵਿਆ ਹਰ ਨਾਮ ਸਤਿਗੁਰ ਪੂਰੈ ਕੀਨੋ ਦਾਨ ਨਾਮ ਰਤਨ ਮੇਰਾ ਭੰਡਾਰ ਅਗਮ ਅਮੋਲਾ ਅਪਰ ਅਪਾਰ ਰਹਾਉ ਨਾਮ ਹਮਾਰੈ ਨਿਹਚਲ ਧਣੀ ਨਾਮ ਕੀ ਮਹਿਮਾ ਸਭ ਮਹਿ ਬਣੀ ਨਾਮ ਹਮਾਰਾ ਪੂਰਾ ਸਾਹ ਨਾਮ ਹਮਾਰਾ ਬੇਪਰਵਾਹ ਨਾਮ ਹਮਾਰਾ ਪੂਜਨ ਭਾਉ ਨਾਮ ਹਮਾਰਾ ਮਨ ਕਾ ਸੁਆਉ ਨਾਮ ਨਾ ਵਿਸਰੈ ਸੰਤ ਪ੍ਰਸਾਦ ਨਾਮ ਲੈਤ ਅਨਹਦ ਪੂਰੇ ਨਾਦ ਪ੍ਰਭ ਕਿਰਪਾ ਤੇ ਨਾਮ ਨੋਂ ਨਿਦ ਪਾਈ ਗੁਰ ਕਿਰਪਾ ਤੇ ਨਾਮ ਸਿਉ ਬਨ ਆਈ ਤਨਵੰਤੇ ਸਈ ਪ੍ਰਧਾਨ ਨਾਨਕ ਜਾ ਕੈ ਨਾਮ ਨਿਧਾਨ ਪੈਰੂ ਮਹੱਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰੇ ਜੀ ਪ੍ਰਾਨ ਸੁਖ ਦਾਤਾ ਤੂੰ ਮੇਰਾ ਠਾਕੁਰ ਹਉ ਦਾਸ ਤੇਰਾ ਤੁਝ ਬਿਨ ਅਵਰ ਨਹੀਂ ਕੋ ਮੇਰਾ ਕਰ ਕਿਰਪਾ ਕਰੋ ਪ੍ਰਭ ਦਾਤ ਤੁਮਰੀ ਉਸਤਤ ਕਰੋ ਦਿਨ ਰਾਤ ਰਹਾਉ ਹਮ ਤੇਰੇ ਜੰਤ ਤੂੰ ਬਜਾਵਨ ਹਾਰਾ ਹਮ ਤੇਰੇ ਭਿਖਾਰੀ ਦਾਨ ਦੇ ਦਾਤਾਰਾ ਤਉ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੈ ਸਮਾਣੇ ਤੁਮਰੀ ਕਿਰਪਾ ਤੇ ਜਪੀਐ ਨਾਮ ਸਾਧ ਸੰਗ ਤੁਮਰੇ ਗੁਣ ਗਾਉ ਤੁਮਰੀ ਦਇਆ ਤੇ ਹੋਏ ਦਰਦ ਬਨਾਸ਼ ਤੁਮਰੀ ਮਯਾ ਤੇ ਕਮਲ ਬਿਗਾਸ ਹਉ ਬਲੇ ਹਾਰ ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋ ਮਹਲਾ ਪੰਜਵਾ ਸਭ ਤੇ ਊਚ ਜਾ ਕਾ ਦਰਬਾਰ ਸਦਾ ਸਦਾ ਤਾ ਕੋ ਜੋ ਹਾਰ ਊਚੇ ਤੇ ਊਚਾ ਜਾ ਕਾ ਥਾਨ ਕੋਟ ਅਗਾ ਮਿਟਹਿ ਹਰਨਾਮ ਤਿਸ ਸਰਨਾਈ ਸਦਾ ਸੁਖ ਹੋਈ ਕਰ ਕਿਰਪਾ ਜਾਂ ਕੋ ਮੇਲੇ ਸੋਈ ਰਹਾਉ ਜਾਂਕੇ ਕਰਤਬ ਲਖੇ ਨਾ ਜਾਹੀ ਜਾ ਕਾ ਪ੍ਰਵਾਹ ਸਾ ਸਭ ਘਟ ਮਾਹੀ ਪ੍ਰਗਟ ਭਇਆ ਸਾਧੂ ਕੈ ਸੰਗ ਭਗਤ ਆਰਾਧ ਅਨੰਦ ਨਰੰਗ ਦੇਂਦੇ ਟੋਟ ਨਹੀਂ ਪੰਧਾਰ ਕਿਦਮ ਮਾਥਾ ਪਿਓ ਤਾਪਨ ਆਹਾਰ ਜਾ ਕਾ ਹੁਕਮ ਨ ਮੀਟੈ ਕੋਏ ਸਿਰ ਪਾਤ ਸ਼ਾਹ ਸਾਚਾ ਸੋਈ ਜਿਸ ਕੀ ਓਟ ਤਿਸੈ ਕੀ ਆਸਾ ਦੁਖ ਸੁਖ ਹਮਰਾ ਤਿਸਹੀ ਪਾਸਾ ਰਾਖ ਲੀਨੋ ਸਭ ਜਨ ਕਾ ਪੜਦਾ ਨਾਨਕ ਤਿਸ ਕੀ ਉਸਤਤ ਕਰਦਾ ਪੈਰੋ ਮਹੱਲਾ ਪੰਝ